Dhan Guru Gobind Singh Ji channel subscribe ਕਰ ਲਿਓ ਸੰਗਤ ਜੀ, ਸੋ ਵੀਡੀਓ ਨੂੰ ਸ਼ੇਅਰ ਕਰਿਓ। ਸਾਧ ਸੰਗਤ ਜੀਓ, ਆਪਾਂ ਅੱਜ ਬੇਨਤੀਆਂ ਸਾਂਝੀਆਂ ਕਰਾਂਗੇ ਆਪ ਜੀ ਦੇ ਨਾਲ। ਵਿਸਾਖੀ ਤੋਂ ਮਗਰੋਂ ਇੱਕ ਪਰਲੋ ਦਾ ਮਿਲੇਗਾ ਵੱਡਾ ਸੰਕੇਤ ਵਿਗਿਆਨੀਆਂ ਨੂੰ ਦਸਮ ਗ੍ਰੰਥ ਅਨੁਸਾਰ। ਦੇਖੋ, ਪਾਰਾ ਪਚਵੰਜਾ ਡਿਗਰੀ ਤੱਕ ਜਾਊ, ਨਾਲੇ ਪਾਣੀ ਵੀ ਮੁੱਕਣਾ। ਇਹਨਾਂ ਬੇਨਤੀਆਂ ਨੂੰ ਆਪਾਂ ਥੋੜ੍ਹਾ ਜਿਹਾ ਸਮਝਾਂਗੇ। ਪਹਿਲਾਂ ਫਤਿਹ ਬੁਲਾਓ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਬਹੁਤ ਜ਼ਿਆਦਾ ਸਮਾਂ ਜਿਹੜਾ ਉਹ ਭਿਆਨਕ ਆਉਣ ਵਾਲਾ, ਹਜੇ ਤੱਕ ਬੜਾ ਵੱਡਾ ਸਮਾਂ ਜਿਹੜਾ ਹੈ ਉਹ ਭਿਆਨਕ ਹੈ। ਸਾਧ ਸੰਗਤ, ਆਪਾਂ ਸ਼ਾਇਦ ਇਸ ਚੀਜ਼ ਨੂੰ ਨਹੀਂ ਜਾਣਦੇ, ਆਪਾਂ ਸ਼ਾਇਦ ਇਸ ਚੀਜ਼ ਤੋਂ ਹਜੇ ਅਣਜਾਣ ਆ, ਪਰ ਅਸੀਂ ਇਹ ਗੱਲ ਜਿਹੜੀ ਹੈ ਉਹ ਭੁੱਲ ਚੁੱਕੇ ਹਾਂ ਕਿ ਪਰਲੋ ਦਾ ਸਮਾਂ ਆਉਣਾ। ਅਸੀਂ ਪਹਿਲਾਂ ਤੇ ਸਮਾਂ ਵਧੀਆ ਸੀ, ਪਰ ਪਿਛਲੇ ਸਮੇਂ ਦੌਰਾਨ, ਪਿਛਲੇ ਪੰਜ ਪੰਜ ਛੇ ਕੁ ਸਾਲਾਂ ਤੋਂ ਆਪਾਂ ਸਮਾਂ ਵੇਖ ਸਕਦੇ ਹਾਂ, ਗਰਮੀ ਦਾ ਸਮਾਂ, ਕਿ ਟੈਂਪਰੇਚਰ ਜਿਹੜਾ ਹੈ ਉਹ ਕਿੰਨਾ ਵੱਧ ਚੁੱਕਿਆ ਹੈ, ਘਟਿਆ ਨਹੀਂ, ਵਧਿਆ ਹੀ ਹੈ। ਉਹਦਾ ਕਾਰਨ ਕੀ ਹੈ ਕਿ ਅਸੀਂ ਅਜਿਹੇ ਸਰੋਤ ਜਿਹੜੇ ਸੀ ਪੈਦਾ ਨਹੀਂ ਕਰ ਸਕੇ ਕਿ ਜਿਹੜੇ ਟੈਂਪਰੇਚਰ ਨੂੰ ਕੰਟਰੋਲ ਕਰ ਸਕਣ। ਅਸੀਂ ਤੇ ਇੱਕ ਰੁੱਖ ਵੀ ਨਹੀਂ ਲਾਇਆ। ਏ ਸੀ ਅਸੀਂ ਲਗਾ ਲੈਂਦੇ ਹਾਂ, ਪਰ ਰੁੱਖ ਲਾਉਣ ਵੱਲ ਕਦੇ ਧਿਆਨ ਨਹੀਂ ਦਿੱਤਾ। ਏ ਸੀ ਲਾ ਕੇ ਟੈਂਪਰੇਚਰ ਨੂੰ ਘਟਾਉਣ ਦੀ ਕੋਸ਼ਿਸ਼ ਕਰਦੇ ਹਾਂ, ਪਰ ਸਾਧ ਸੰਗਤ ਕਦੇ ਅਸੀਂ ਰੁੱਖ ਲਗਾਉਣ ਵੱਲ ਧਿਆਨ ਨਹੀਂ ਦਿੱਤਾ। ਮੈਂ ਤੇ ਕਈ ਵਾਰੀ ਬੇਨਤੀਆਂ ਕੀਤੀਆਂ ਨੇ ਕਿ ਜੇਕਰ ਸਾਨੂੰ ਵਧੀਆ ਨੈਟਵਰਕ ਲੈਣ ਵਾਸਤੇ ਜਾਂ ਵਧੀਆ ਇੱਕ ਫੋਨ ਦੀ ਫੈਸਿਲਿਟੀ ਮਿਲਣ ਲੱਗ ਜੇ ਇੱਕ ਇੱਕ ਦਰਖਤ ਪਿੱਛੇ, ਅਸੀਂ ਤੇ ਦਰਖਤ ਲਾ ਲਾ ਕੇ ਪੂਰੇ ਦੁਨੀਆ ਨੂੰ ਜੰਗਲ ਬਣਾ ਦੇਣਾ ਸੀ। ਪਰ ਅਫਸੋਸ ਕਿ ਸਾਨੂੰ ਸਾਹ ਲੈਣ ਦੇ ਲਈ ਜਿਹੜਾ ਦਰਖਤ ਮਦਦ ਕਰਦੇ ਨੇ, ਪਰ ਅਸੀਂ ਇਹ ਦਰਖਤ ਲਾਉਣ ਨੂੰ ਫਿਰ ਵੀ ਤਿਆਰ ਨਹੀਂ। ਹੁਣ ਕਈਆਂ ਦਾ ਸਵਾਲ ਹੁੰਦਾ ਜੀ, ਦਰਖਤ ਲਾਈਏ ਕਿੱਥੇ? ਜਿੱਥੇ ਥਾਂ ਮਿਲਦੀ ਹੈ, ਜਿੱਥੇ ਕੋਈ ਉਹਦਾ ਅਸੀਂ ਦੇਖਭਾਲ ਕਰ ਸਕੀਏ ਤੇ ਉਹ ਦਰਖਤ ਉੱਥੇ ਲਾਓ। ਦਰਖਤ ਲਾਉਣ ਪਿੱਛੇ ਕੋਈ ਆਪਾਂ ਨੂੰ ਪਰਮਿਸ਼ਨ ਥੋੜ੍ਹਾ ਲੈਣੀ ਹੈ। ਬਾਕੀ ਸਰਕਾਰ ਵੀ ਮੇਰੇ ਖਿਆਲ ਦੇ ਵਿੱਚ, ਮੈਨੂੰ ਕੁਝ ਵੀਰਾਂ ਨੇ ਦੱਸਿਆ, ਕਹਿੰਦੇ ਫ੍ਰੀ ਦਰਖਤ ਦਿੰਦੀ ਹੈ ਜੀ ਆਧਾਰ ਕਾਰਡ ਤੇ। ਅਸੀਂ ਦਰਖਤ ਲੈ ਕੇ ਲਾਉਣ ਵਾਲੇ ਤੇ ਬਣੀਏ। ਕਿੱਥੇ ਲਾਵਾਂਗੇ? ਜਿੱਥੇ ਅਸੀਂ ਦੇਖਭਾਲ ਕਰ ਸਕੀਏ। ਆਪਣੇ ਘਰ 'ਚ ਹੀ ਲਾ ਲਓ, ਇੱਕ ਇੱਕ ਲਾ ਲਓ। ਇੱਕ ਇੱਕ ਬੰਦਾ ਜੇ ਇੱਕ ਇੱਕ ਦਰਖਤ ਲਾਵੇ ਤੇ ਸ਼ਾਇਦ ਬਹੁਤ ਵੱਡੀ ਸਾਡੀ ਜਿਹੜੀ ਜ਼ਿੰਦਗੀ ਦੀ ਰਾਹਤ ਹੈ ਉਹ ਸਾਨੂੰ ਮਿਲ ਸਕਦੀ ਹੈ। ਪਰ ਅਸੀਂ ਇਸ ਚੀਜ਼ ਨੂੰ ਜਿਹੜਾ ਹੈ ਉਹ ਸਮਝਣ ਦਾ ਯਤਨ ਹੀ ਨਹੀਂ ਕਰਦੇ। ਅਸੀਂ ਇਸ ਚੀਜ਼ ਨੂੰ ਸਮਝ ਤੋਂ ਪਰੇ ਕਰ ਚੁੱਕੇ ਹਾਂ। ਅਸੀਂ ਸਮਝਣ ਦੀ ਕੋਸ਼ਿਸ਼ ਵੀ ਜਿਹੜੀ ਹੈ ਉਹ ਨਹੀਂ ਕਰ ਰਹੇ। ਸਭ ਤੋਂ ਵੱਡੀ ਗੱਲ ਤੇ ਇਹੀ ਹੈ, ਅਸੀਂ ਸਮਝ ਹੀ ਨਹੀਂ ਰਹੇ ਕਿ ਅਸੀਂ ਕਰਨਾ ਕੀ ਚਾਹੁੰਦੇ ਹਾਂ। ਚਲੋ ਖੈਰ, ਮੈਂ ਬੇਨਤੀ ਕਰਕੇ ਆਪ ਜੀ ਦਾ ਫਿਰ ਧਿਆਨ ਦਿਵਾਵਾਂ। ਗੁਰਮੁਖ ਪਿਆਰਿਓ, ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਜਦੋਂ ਆਪਾਂ ਪਾਵਨ ਬਾਣੀ ਨੂੰ ਪੜ੍ਹਦੇ ਹਾਂ, ਉੱਥੇ ਸਤਿਗੁਰਾਂ ਨੇ ਸਾਫ਼ ਤੌਰ ਤੇ ਇਹ ਜ਼ਿਕਰ ਕੀਤਾ ਹੈ। ਮੇਰੇ ਸਤਿਗੁਰੂ ਜੀ ਇਹ ਕਹਿੰਦੇ ਨੇ ਕਿ ਤੁਹਾਨੂੰ ਇਹ ਚੀਜ਼ ਜਿਹੜੀ ਹੈ ਸਮਝਣੀ ਜ਼ਰੂਰ ਪਵੇਗੀ, ਤੁਹਾਨੂੰ ਇਹ ਚੀਜ਼ ਵਿਚਾਰਨੀ ਜ਼ਰੂਰ ਪਵੇਗੀ ਭਲਿਓ। ਜੇਕਰ ਤੁਸੀਂ ਅੱਜ ਭਾਵੇਂ ਇਹਨਾਂ ਚੀਜ਼ਾਂ ਨੂੰ ਸਮਝ ਨਹੀਂ ਰਹੇ, ਜੇਕਰ ਤੁਸੀਂ ਅੱਜ ਇਹਨਾਂ ਚੀਜ਼ਾਂ ਨੂੰ ਵਿਚਾਰ ਨਹੀਂ ਰਹੇ, ਤਾਂ ਤੁਹਾਨੂੰ ਇਹ ਗੱਲ ਜਿਹੜੀ ਹੈ ਜ਼ਰੂਰ ਸਮਝਣੀ ਪਵੇਗੀ ਕਿ ਆਉਣ ਵਾਲਾ ਸਮਾਂ ਜਿਹੜਾ ਨਾ ਤੁਹਾਡੇ ਲਈ ਬਹੁਤ ਭਿਆਨਕ ਹੈ। ਆਉਣ ਵਾਲਾ ਸਮਾਂ ਵਿਸਾਖੀ ਤੋਂ ਮਗਰੋਂ ਇੱਕ ਅਜਿਹੀ ਪਰਲੋ ਆਉਣੀ ਹੈ। ਵੱਡੇ ਵੱਡੇ ਜਿਹੜੇ ਵਿਗਿਆਨੀ ਨੇ, ਵੱਡੇ ਜਿਹੜੇ ਲੋਕ ਨੇ, ਉਹਨਾਂ ਨੇ ਇੱਥੋਂ ਤੱਕ ਇਹ ਗੱਲਾਂ ਜਿਹੜੀਆਂ ਨੇ ਸਪਸ਼ਟ ਕਰ ਦਿੱਤੀਆਂ ਨੇ। ਕਹਿੰਦੇ ਇੱਕ ਮਹਾਂ ਪਰਲੋ ਆਉਣੀ ਹੈ ਜਿਹਦੇ ਨਾਲ ਸਾਡਾ ਨੁਕਸਾਨ ਤੇ ਬਹੁਤ ਹੋਣਾ, ਪੂਰੀ ਦੁਨੀਆ, ਪੂਰੇ ਲੋਕ ਜਿਹੜੇ ਨੇ ਉਹਦੇ ਨਾਲ ਪ੍ਰਭਾਵਿਤ ਹੋਣਗੇ। ਪਰ ਸਾਡੇ ਲੋਕ ਇਸ ਚੀਜ਼ ਨੂੰ ਹਲੇ ਵੀ ਸਮਝ ਨਹੀਂ ਰਹੇ। ਸਾਡੇ ਲੋਕ ਇਸ ਚੀਜ਼ ਨੂੰ ਹਲੇ ਵੀ ਕਿਤੇ ਨਾ ਕਿਤੇ ਹਲਕੇ ਦੇ ਵਿੱਚ ਲੈ ਰਹੇ ਨੇ। ਪਰ ਅਸੀਂ ਇਹ ਭੁੱਲ ਜਾਂਦੇ ਹਾਂ ਵੀ ਕਿਤੇ ਨਾ ਕਿਤੇ ਸਾਨੂੰ ਇਹ ਚੀਜ਼ਾਂ ਜਿਹੜੀਆਂ ਨੇ ਉਹ ਸਮਝਣੀਆਂ ਪੈਣਗੀਆਂ ਕਿ ਸਾਨੂੰ ਹੀ ਨੁਕਸਾਨ ਸਭ ਤੋਂ ਵੱਧ ਹੋਣਾ, ਸਾਨੂੰ ਹੀ ਸਭ ਤੋਂ ਵੱਧ ਨੁਕਸਾਨ ਹੋਣਾ। ਅਤੇ ਜੇ ਹਲੇ ਵੀ ਨਾ ਅਸੀਂ ਸਮਝੇ ਤੇ ਫਿਰ ਸ਼ਾਇਦ ਬਹੁਤ ਜ਼ਿਆਦਾ ਸਾਡਾ ਜਿਹੜਾ ਹੈ ਉਹ ਨੁਕਸਾਨ ਹੋ ਜਾਣਾ, ਬਹੁਤ ਜ਼ਿਆਦਾ ਵੱਡਾ। ਪਰ ਅਸੀਂ ਸਮਝ ਨਹੀਂ ਰਹੇ ਹਲੇ ਵੀ। ਮਹਾਂਪਰਲੋ ਦਾ ਮਤਲਬ ਇਹ ਨਹੀਂ ਹੈਗਾ ਵੀ ਤੇਜ਼ ਹਵਾਵਾਂ ਚੱਲਣਗੀਆਂ ਤੇ ਚੱਲ ਕੇ ਹਟ ਜਾਣਗੀਆਂ। ਮਹਾਂਪਰਲੋ ਦਾ ਮਤਲਬ ਕੁਝ ਵੀ ਹੋ ਸਕਦਾ ਹੈ। ਦੁਨੀਆ ਨੂੰ ਖਤਮ ਕਰਨ ਦਾ ਜਿਹੜਾ ਸਰੋਤ ਹੈ ਉਹ ਆਪਾਂ ਗਿਣ ਸਕਦੇ ਹਾਂ। ਸਰੋਤ ਜਿਹੜਾ ਉਹ ਦੁਨੀਆ ਨੂੰ ਖਤਮ ਕਰਨ ਦਾ, ਕਿਉਂਕਿ ਉਹਦੇ ਵਿੱਚ ਚਾਹੇ ਕਰੋਨਾ ਵਰਗੀ ਮਹਾਂਮਾਰੀ ਆ ਜਾਏ ਤੇ ਚਾਹੇ ਕੋਈ ਮਹਾਂਪਰਲੋ ਆ ਜਾਏ, ਚਾਹੇ ਕੋਈ ਹੜ੍ਹ ਆ ਜਾਏ, ਕੁਝ ਵੀ ਆ ਜਾਏ, ਇਹ ਸਾਰੀਆਂ ਚੀਜ਼ਾਂ ਸਾਨੂੰ ਪਰੇਸ਼ਾਨ ਕਰਨਗੀਆਂ। ਪਰ ਅਸੀਂ ਤੇ ਸਮਝ ਨਹੀਂ ਰਹੇ। ਹਲੇ ਵੀ ਅਸੀਂ ਇਹਨਾਂ ਚੀਜ਼ਾਂ ਨੂੰ ਨਾ ਜਿਹੜਾ ਹਲਕੇ ਦੇ ਵਿੱਚ ਲੈ ਰਹੇ ਹਾਂ, ਹਲਕੇ ਦੇ ਵਿੱਚ, ਬਹੁਤ ਹਲਕੇ ਦੇ ਵਿੱਚ ਲੈ ਰਹੇ ਹਾਂ। ਅਸੀਂ ਸੋਚਦੇ ਹਾਂ ਵੀ ਨਹੀਂ, ਐ ਨਹੀਂ ਕੁਛ ਹੁੰਦਾ ਜੀ, ਇਹ ਤਾਂ ਜੀ ਐ ਵਾਧੂ ਦੀਆਂ ਗੱਲਾਂ ਨੇ ਜੀ, ਇਹ ਤਾਂ ਫਲਾਨਾ ਜੀ, ਕਈਆਂ ਲੋਕਾਂ ਦਾ ਮੰਨਣਾ ਇਹ ਤਾਂ ਜੀ ਕੋਈ ਵੱਡੀ ਗੱਲ ਨਹੀਂ ਹੈਗੀ ਜੀ, ਇਹ ਤਾਂ ਕੋਈ ਖਾਸ ਗੱਲ ਹੀ ਨਹੀਂ ਹੈਗੀ ਜੀ। ਇੱਦਾਂ ਦੀਆਂ ਸੋਚਾਂ ਸਾਡੇ ਵਿੱਚ ਬੈਠੀਆਂ ਨੇ, ਇੱਦਾਂ ਦੀਆਂ ਸੋਚਾਂ ਸਾਡੇ ਵਿੱਚ ਕੰਮ ਕਰ ਰਹੀਆਂ ਨੇ। ਪਰ ਮੈਂ ਕਦੇ ਨਾ ਕਦੇ ਜਿਹੜੀਆਂ ਬੇਨਤੀਆਂ ਨੇ ਉਹ ਸਾਂਝੀਆਂ ਕਰਦਾ ਹੁੰਦਾ ਕਿ ਗੁਰਮੁਖ ਪਿਆਰਿਓ, ਜੇ ਹਲੇ ਵੀ ਅਸੀਂ ਨਾ ਸਮਝੇ, ਹਲੇ ਵੀ ਅਸੀਂ ਕੁਝ ਨਾ ਵਿਚਾਰਿਆ, ਤੇ ਫਿਰ ਸਮਾਂ ਜਿਹੜਾ ਨਾ ਬਹੁਤ ਦੂਰ ਚਲਿਆ ਜਾਏਗਾ। ਸਮਾਂ ਜਿਹੜਾ ਹੈ ਉਹ ਬੜੀ ਦੂਰ ਲੰਘ ਜਾਣਾ ਹੈ ਤੇ ਅਸੀਂ ਫਿਰ ਬਹੁਤ ਪਛਤਾਵਾਂਗੇ, ਬਹੁਤ ਜ਼ਿਆਦਾ। ਕਿਉਂ ਪਛਤਾਵਾਂਗੇ? ਅਸੀਂ ਇਸ ਕਰਕੇ ਪਛਤਾਵਾਂਗੇ ਕਿਉਂਕਿ ਫਿਰ ਸਾਡੇ ਸਮਾਂ ਜਿਹੜਾ ਨਾ ਹੱਥ ਨਹੀਂ ਲੱਗਣਾ। ਸਮਾਂ ਜਿਹੜਾ ਨਾ ਉਹ ਸਾਡੇ ਹੱਥ ਨਹੀਂ ਲੱਗਣਾ ਤੇ ਫਿਰ ਅਸੀਂ ਕਹਿਣਾ ਵੀ ਸਾਨੂੰ ਜੀ ਪਰਮਾਤਮਾ ਨੇ ਵਕਤ ਨਹੀਂ ਦਿੱਤਾ, ਸਾਨੂੰ ਪਰਮਾਤਮਾ ਨੇ ਜਿਹੜਾ ਹੈ ਉਹ ਸਮਾਂ ਨਹੀਂ ਦਿੱਤਾ। ਸਾਧ ਸੰਗਤ, ਅਸੀਂ ਇਹਨਾਂ ਚੀਜ਼ਾਂ ਨੂੰ ਪਛਤਾਵਾਂਗੇ, ਪਰ ਫਿਰ ਉਹ ਸਮਾਂ ਜਿਹੜਾ ਨਾ ਬਹੁਤ ਦੂਰ ਲੰਘ ਜਾਣਾ।
ਤੇ ਵੱਡੇ ਸੰਕੇਤ ਤਾਂ ਹੁਣੇ ਮਿਲਣੇ ਸ਼ੁਰੂ ਹੋ ਗਏ। ਮਹਾਂਪੁਰਖ ਜਿਹੜੇ ਬੰਦਗੀ ਵਾਲੀਆਂ ਰੂਹਾਂ ਨੇ, ਉਹਨਾਂ ਨੇ ਸਾਨੂੰ ਸੁਚੇਤ ਕਰ ਦਿੱਤਾ ਕਿ ਭਾਈ ਸਮਝ ਜਾਓ, ਹਲੇ ਸਮਾਂ ਬਹੁਤ ਭਿਆਨਕ ਆਉਣ ਵਾਲਾ ਹੈ, ਕਿਉਂਕਿ ਸਮਾਂ ਤੇ ਬਹੁਤ ਵੱਡਾ ਭਿਆਨਕ ਆ ਹੀ ਰਿਹਾ, ਅਸੀਂ ਵੇਖ ਹੀ ਰਹੇ ਹਾਂ, ਚਾਹੇ ਉਹ ਦੁਨੀਆਂਦਾਰੀ ਦੇ ਵਿੱਚ ਹੋਵੇ, ਚਾਹੇ ਜਿਵੇਂ ਮਰਜ਼ੀ ਹੋਵੇ, ਜਿਹੜੇ ਮਰਜ਼ੀ ਤਰੀਕੇ ਹੋਣ, ਸਰੋਤ ਹੋਣ, ਅਸੀਂ ਵੇਖ ਰਹੇ ਹਾਂ, ਕਿਉਂਕਿ ਦੁਨੀਆ ਇੱਕ ਦੂਜੇ ਨੂੰ ਮਾਰ ਰਹੀ ਹੈ, ਇੱਕ ਦੂਜੇ ਨੂੰ ਖਤਮ ਕਰ ਰਹੀ ਹੈ। ਛੋਟੇ ਛੋਟੇ ਬੱਚਿਆਂ ਨੂੰ ਵੀ ਬਖਸ਼ਿਆ ਨਹੀਂ ਜਾ ਰਿਹਾ। ਇੱਕ ਬੰਦੇ ਦੀ ਜਿਹੜੀ ਰਾਖਸ਼ ਬੁੱਧੀ ਹੋ ਚੁੱਕੀ ਹੈ। ਤੁਸੀਂ ਪਿਛਲੇ ਦਿਨਾਂ ਵਿੱਚ ਵੇਖਿਆ ਹੋਣਾ, ਚਲੋ ਬਹੁਤੀ ਦੂਰ ਨਾ ਜਾਓ, ਇੱਕ ਸੱਤ ਸਾਲ ਦਾ ਬੱਚਾ ਸੀਹਾਂ ਦੌਦ ਤੋਂ ਭਵਕੀਰਤ ਸਿੰਘ, ਜਿਹਨੂੰ ਅਗਵਾ ਕਰ ਲਿਆ ਗਿਆ ਤੇ ਉਹ ਬੱਚਾ ਅਗਵਾ ਕਰਕੇ ਜਿਸਦੇ ਮਾਪਿਆਂ ਤੋਂ ਪੈਂਤੀ ਲੱਖ ਰੁਪਈਆ ਮੰਗਿਆ ਗਿਆ, ਪੈਂਤੀ ਲੱਖ ਰੁਪਈਆ ਇੱਕਦਮ ਇੱਕ ਝਟਕੇ ਦੇ ਵਿੱਚ ਅਮੀਰ ਹੋਣ ਲਈ। ਕਦੇ ਇਹ ਨਹੀਂ ਸੋਚਿਆ ਵੀ ਉਸ ਬੱਚੇ ਦਾ ਕੀ ਕਸੂਰ ਹੈ, ਕਦੇ ਇਹ ਨਹੀਂ ਸੋਚਿਆ ਵੀ ਉਸ ਬੱਚੇ ਦੇ ਮਾਤਾ ਪਿਤਾ ਤੇ ਕੀ ਬੀਤੇਗੀ ਤੇ ਫਿਰ ਆਪ ਕੀ ਖੱਟਿਆ। ਇੱਕ ਬੰਦੇ ਦਾ ਐਨਕਾਊਂਟਰ ਹੋ ਗਿਆ, ਉਹ ਨੌਜਵਾਨ ਕੈਨੇਡਾ ਰਹਿੰਦਾ ਸੀ, ਉੱਥੋਂ ਆਇਆ ਐਡੀ ਵੱਡੀ ਘਟਨਾ ਕਰਨ, ਉੱਥੋਂ ਭੱਜਿਆ ਤੇ ਮੂਸਾ ਭੱਜਿਆ ਮੌਤ ਤੋਂ, ਮੌਤ ਅੱਗੇ ਖੜੀ ਹੈ ਕਹਾਵਤ ਆਪਾਂ ਸਾਰੇ ਜਾਣ। ਇੱਥੇ ਆ ਕੇ ਉਹਦਾ ਐਨਕਾਊਂਟਰ ਹੋ ਗਿਆ ਜੀ, ਉਹ ਮਾਰਿਆ ਗਿਆ, ਮਾਪਿਆਂ ਦਾ ਪੁੱਤ ਚਲਿਆ ਗਿਆ। ਤੇ ਕਹਿਣ ਤੋਂ ਭਾਵ ਵੀ ਇਹੋ ਜਿਹੇ ਕੰਮ ਅਸੀਂ ਪਹਿਲਾਂ ਹੀ ਨਾ ਕਰੀਏ ਵੀ ਜਿਹਦੇ ਨਾਲ ਸਾਨੂੰ ਖਮਿਆਜਾ ਭੁਗਤਣਾ ਪਏ, ਬਾਅਦ ਚ ਪਛਤਾਵਾ ਸਾਡੇ ਹੱਥ ਲੱਗੇ। ਇਸ ਕਰਕੇ ਅੱਜ ਬੰਦਾ ਹੀ ਬੰਦੇ ਦਾ ਦੁਸ਼ਮਣ ਹੈ, ਵੈਰੀ ਬਣਿਆ ਪਿਆ। ਮਹਾਂਪਰਲੋ ਤੇ ਜਦੋਂ ਆਏਗੀ ਅਸੀਂ ਖਤਮ ਹੋਵਾਂਗੇ, ਪਰ ਅਸੀਂ ਤੇ ਅੱਜ ਹੀ ਇੱਕ ਦੂਜੇ ਨੂੰ ਖਤਮ ਕਰਨ ਤੇ ਲੱਗੇ ਹੋਏ ਹਾਂ। ਮੈਂ ਤੇ ਕਈ ਵਾਰੀ ਬੇਨਤੀਆਂ ਕੀਤੀਆਂ ਨੇ ਕਿ ਸਤਿਗੁਰੂ ਇਹ ਵੀ ਕਹਿੰਦੇ ਨੇ ਕਿ ਭਾਈ ਮਹਾਂਪਰਲੋ, ਜਿਵੇਂ ਹੁਣ ਅੱਗੇ ਗਰਮੀ ਆਉਣੀ ਆ, ਉਹਦੇ ਵਿੱਚ ਪਾਰਾ ਬਹੁਤ ਉੱਤੇ ਤੱਕ ਵਧਣਾ ਤੇ ਸਾਡਾ ਨੁਕਸਾਨ ਹੋਣਾ, ਤੇ ਹਾਏ ਗਰਮੀ ਹਾਏ ਗਰਮੀ ਸਾਰਿਆਂ ਨੇ ਕਰਨੀ ਹੈ, ਪਰ ਕਿਸੇ ਨੇ ਇਸ ਵਿਸ਼ੇ ਵੱਲ ਧਿਆਨ ਨਹੀਂ ਦੇਣਾ, ਕਿਸੇ ਨੇ ਇਹ ਗੱਲ ਵੱਲ ਧਿਆਨ ਨਹੀਂ ਦੇਣਾ ਕਿ ਸਾਡਾ ਜਿਹੜਾ ਕਸੂਰ ਹੈ ਉਹ ਸਿਰਫ ਆਪਣਾ ਹੀ ਹੈ ਤੇ ਨਾ ਹੀ ਅਸੀਂ ਕੋਈ ਯਤਨ ਕੀਤਾ, ਨਾ ਹੀ ਪ੍ਰਕਿਰਤੀ ਨੂੰ ਅਸੀਂ ਬਚਾਉਣ ਦਾ ਕੋਈ ਯਤਨ ਕੀਤਾ, ਅਸੀਂ ਤੇ ਕੇਵਲ ਤੇ ਕੇਵਲ ਹਾਈ ਬੂ ਕਰਨ ਜੋਗੇ ਰਹਿ ਗਏ। ਇਸ ਕਰਕੇ ਹਲੇ ਵੀ ਸਮਝੀਏ, ਸਮਾਂ ਸਾਡੇ ਕੋਲ। ਵਾਹਿਗੁਰੂ।